ਮੰਤਰੀ ਸਾਹਿਬ, ਅੱਜ ਦਰਸ਼ਨ ਮਾਹਲਾ ਜੀ ਦੇ ਗ੍ਰਹਿ ਵਿਖੇ ਪਹੁੰਚੇ ਹੋ, ਕੀ ਕਹਿਣਾ ਜੀ?
ਅੱਜ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਸਾਡਾ ਛੋਟਾ ਵੀਰ, ਵੱਡਾ ਵੀਰ ਦਰਸ਼ਨ ਮਾਹਲਾ ਜੀ, ਸਾਡੇ ਨਾਲ ਕੌਂਸਲਰ ਜਸਪਾਲ ਗਰੇਵਾਲ ਜੀ, ਜੱਪਨ ਜੀ, ਪ੍ਰਦੀਪ ਸ਼ਰਮਾ ਜੀ, ਬਲਵੀਰ ਜੀ ਔਰ ਸਾਰੇ ਹੀ ਸਰਪੰਚ ਸਾਹਿਬ ਅਸੀਂ ਖੜ੍ਹੇ ਹਾਂ। ਅਸੀਂ ਆਏ ਤਾਜਪੁਰ ਰੋਡ ਤੇ ਅੱਜ ਜਿਹੜਾ ਉਦਘਾਟਨ ਹੋਇਆ ਔਰ ਉਸ ਉਦਘਾਟਨ ਦੀ ਖੁਸ਼ੀ ਦੇ ਵਿੱਚ ਸਾਰਾ ਪ੍ਰੋਗਰਾਮ ਇਹ ਸਾਰੇ ਸਰਪੰਚ ਸਾਹਿਬਾਨਾਂ ਨੇ ਨਾਲ ਰਲ ਕੇ ਦਰਸ਼ਨ ਮਾਹਲਾ ਜੀ ਨੇ ਅੱਗੇ ਲੱਗ ਕੇ ਕਰਵਾਇਆ ਗਿਆ। ਸੋ ਮਾਹਲਾ ਜੀ ਨੇ ਅੱਜ ਕਿਹਾ ਵੀ ਮੈਨੂੰ ਅੱਜ ਖੁਸ਼ੀ ਬੜੀ ਹੈ ਕਿ ਅੱਜ ਸਾਡੇ ਘਰੇ ਵੀ ਚਲੋ ਤੇ ਚਾਹ ਪਕੌੜਿਆਂ ਦਾ ਲੰਗਰ ਆ ਜਿਹੜਾ ਉਹ ਚੱਲਦਾ ਪਿਆ। ਤੇ ਅੱਜ ਇਹ ਜਿਹੜੀ ਤਾਜਪੁਰ ਰੋਡ ਦੀ ਖੁਸ਼ੀ ਜ਼ਾਹਰ ਕਰਦੇ ਹੋਏ ਅਸੀਂ ਸਾਰੇ ਇੱਥੇ ਖੁਸ਼ੀ ਮਨਾਈ ਆ। ਸੋ ਚਾਹ ਪਕੌੜੇ ਦਾ ਲੰਗਰ ਛਕੇ ਆ ਤੇ ਬਹੁਤ ਇੱਜ਼ਤ ਮਾਣ ਸਨਮਾਨ ਦਿੱਤਾ। ਤੇ ਨਾਲ ਦੀ ਨਾਲ ਮਾਹਲਾ ਜੀ ਨੇ ਵਿਕਾਸ ਕਾਰਜਾਂ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕੀਤਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਬਹੁਤ ਵਧੀਆ ਵਿਕਾਸ ਦੇ ਕੰਮ ਕਰ ਚੱਲ ਰਹੀ ਹੈ, ਚਾਹੇ ਉਹ ਸਕੂਲਾਂ ਦੇ ਹੋਣ, ਚਾਹੇ ਮੁਹੱਲਾ ਕਲੀਨਿਕਾਂ ਦੇ ਹੋਣ, ਚਾਹੇ ਸੜਕਾਂ ਦੇ ਹੋਣ, ਪਿੰਡਾਂ ਦੇ ਸਰਪੰਚ ਸਾਹਿਬਾਨਾਂ ਨੂੰ ਵੀ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਖੁਦ ਦੋ ਸਰਪੰਚੀਆਂ ਸ਼ੁਰੂ ਤੋਂ ਰਹੀਆਂ, ਕਈ ਵਾਰ ਤਿੰਨ ਵੀ ਰਹੀਆਂ। ਤੇ ਨਾਲ ਦੇ ਭਾਮੀਆਂ ਦੇ ਆਲੇ ਦੁਆਲੇ ਦੇ ਪੰਚਾਇਤਾਂ ਜਿਹੜੀਆਂ ਮਾਹਲਾ ਜੀ ਨੇ ਬਹੁਤ ਅੱਗੇ ਲੱਗ ਕੇ ਸੇਵਾ ਨਿਭਾਈ ਆ। ਸੋ ਅੱਜ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਖੁਸ਼ ਹੋ ਕੇ ਬਹੁਤ ਖੁਸ਼ ਨੇ ਤੇ ਹਮੇਸ਼ਾ ਹੀ ਇਹ ਉਹਨਾਂ ਦਾ ਕਹਿੰਦੇ ਧੰਨਵਾਦ ਕਰਨ ਜੀ ਕਰਦਾ ਤੇ ਧੰਨਵਾਦ ਵਾਸਤੇ ਉਹਨਾਂ ਨੇ ਬੁਲਾਇਆ। ਸੋ ਆ ਖੁਦ ਤੁਹਾਡੇ ਨਾਲ ਇਹ ਉਹਨਾਂ ਦਾ ਧੰਨਵਾਦ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਭਗਵੰਤ ਮਾਨ ਸੀਐਮ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ ਔਰ ਸ਼ੁਕਰਾਨਾ ਇੰਨਾ ਕੁ ਕਰਦਾ ਇਲਾਕਾ ਵਾਸੀਆਂ ਵੀ ਜਿਹੜੇ ਅੱਜ ਰੋਡ ਬਣਾਈ ਆ 3 ਕਰੋੜ 31 ਲੱਖ ਰੁਪਏ ਨਾਲ, ਹਰਦੀਪ ਸਿੰਘ ਮੁੰਡੀਆਂ ਜੀ ਸਾਡੇ ਕੈਬਨਿਟ ਮੰਤਰੀ ਨੇ, ਜੋ ਸਾਡੇ ਏਰੀਏ ਦੀ ਸ਼ਾਨ ਨੇ ਔਰ ਇਹਨਾਂ ਦੀ ਰਹਿਨੁਮਾਈ ਥੱਲੇ ਜਿਹੜੇ ਕੰਮ ਸਾਹਨੇਵਾਲ ਦੇ ਹੋ ਰਹੇ ਆ। ਮੈਂ ਆਪਣੀ ਉਮਰ ਦੇ ਵਿੱਚ 48 ਸਾਲ ਦੀ ਏਜ ਹੋ ਚੁੱਕੀ ਆ, ਮੈਂ ਇੰਨਾ ਕਦੇ ਕੰਮ ਨਹੀਂ ਦੇਖਿਆ ਨਹੀਂ ਕਦੇ, ਤੇ ਅਸੀਂ ਅੱਜ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਦੁਬਾਰਾ ਫੇਰ ਮੰਤਰੀ ਸਾਹਿਬ ਨੂੰ ਦਿਲ ਦੀਆਂ ਗਹਿਰਾਈਆਂ ਵਿੱਚੋਂ ਵਧਾਈਆਂ ਦਿੰਦਾ। ਨਾਲ ਹੀ ਆਪਣੇ ਮੰਤਰੀ ਸਾਹਿਬ ਸਾਡੇ ਇਹ ਬਣੇ ਨੇ, ਤਿੰਨ ਮਹਿਕਮੇ ਨੇ, ਬਹੁਤ ਵੱਡੇ ਨੇ ਤੇ ਇਹਨਾਂ ਕੋਲ ਜ਼ਿੰਮੇਵਾਰੀ ਬਹੁਤ ਵੱਡੀ ਆ, ਪਰ ਉਸ ਵਿੱਚੋਂ ਵੀ ਟਾਈਮ ਕੱਢ ਕੇ ਸਾਡਾ ਸਾਹਨੇਵਾਲ ਇਹਨਾਂ ਨੇ ਪੂਰਾ ਨਿਖੇਰ ਦੇਣਾ।
ਕਿੰਨੇ ਪਿੰਡਾਂ ਨੂੰ ਫਾਇਦਾ ਹੋਣ ਜਾ ਰਿਹਾ ਜੀ ਇਸ ਵਾਰ?
ਤਕਰੀਬਨ 160 ਪੰਚਾਇਤਾਂ ਨੇ ਜਿਹੜੀ ਇਹ ਸਾਡੀ ਮੇਨ ਰੋਡ ਤੋਂ ਸ਼ਹਿਰ ਲੱਗਦੀ ਆ, ਨੇ ਚੰਡੀਗੜ੍ਹ ਰੋਡ ਤੋਂ ਆਉਂਦੀ ਆ, ਹਰੇਕ ਪਾਸੇ ਨੂੰ ਲੱਗਦੀ ਆ, ਬਹੁਤ ਜ਼ਿਆਦਾ ਆਬਾਦੀ ਆ।